ਫਸਾਦਾਂ ਦੀ ਅੱਗ ਵਧਦੀ ਵਧਦੀ ਅੰਮ੍ਰਿਤਸਰ ਦੇ ਹਰ ਪਾਸੇ ਦੀ ਦਿਹਾਤੀ ਆਬਾਦੀਆਂ 'ਚ ਵੀ ਫੈਲ ਗਈ। ਇਸ ਲਈ ਕਈ ਮੁਸਲਮਾਨਾਂ ਦੀਆਂ ਲਾਸ਼ਾਂ ਨਜ਼ਦੀਕੀ ਪਿੰਡਾਂ 'ਚੋਂ ਹਸਪਤਾਲ ਆਉਣ ਲੱਗੀਆਂ, ਜਿਸ ਕਰਕੇ ਅੰਮ੍ਰਿਤਸਰ ਦੇ ਮੁਸਲਮਾਨਾਂ ਨੇ ਹਿੰਦੂਆਂ ਸਿੱਖਾਂ ਤੇ ਚੜ੍ਹਾਏ ਹੋਏ ਕਰਜ਼ ਦੇ ਹਿੱਸੇ ਸਿਵਲ ਹਸਪਤਾਲ ਦੇ ਸਕੋਰ ਬੋਰਡ ਤੋਂ ਆਹਿਸਤਾ ਆਹਿਸਤਾ ਗਿਰਨੇ ਸ਼ੁਰੂ ਹੋ ਗਏ। ਇਹਨਾਂ ਦਿਨਾਂ ਦਾ ਜ਼ਿਕਰ ਹੈ ਕਿ ਇੱਕ ਦਿਨ ਇਹ ਖਾਕਸਾਰ ਜੋ ਕਤਲੋ ਗਾਰਤ, ਤਬਾਹੀ, ਬਰਬਾਦੀ 'ਚ ਜੰਮ ਕੇ ਹਿੱਸਾ ਲੈ ਰਿਹਾ ਹੈ, ਉਹ ਆਪਣੇ ਆਪ ਨੂੰ ਖੂੰਖਾਰ ਕਾਤਲ ਕਹਿਣ ਦੀ ਬਜਾਏ ਖਾਕਸਾਰ ਕਹਿ ਰਿਹਾ ਹੈ। ਕਰੀਬ ਹੈ ਯਾਰੋ ਰੋਜ਼ੇ ਮਹਿਸ਼ਰ, ਛੁਪੇਗਾ ਕੁਸ਼ਤੋਂ ਕਾ ਖੂਨ ਕਿਉਂ ਕਰ, ਜੋ ਚੁੱਪ ਰਹੇਗੀ ਜ਼ਬਾਨੇ ਖੰਜਰ, ਲਹੂ ਪੁਕਾਰੇਗਾ ਆਸਤੀਂ ਕਾ। ਖਵਾਜਾ ਇਫਤਖਾਰ ਨੇ ਜੋ ਕੁਝ ਤਹਿਰੀਰ ਕੀਤਾ ਹੈ ਉਹ ਯਕ ਤਰਫਾ ਫੈਸਲਾ ਹੈ। ਉਸ ਦਾ ਨੁਕਤਾ ਨਜ਼ਰ ਤੰਗ ਨਜ਼ਰੀ ਹੈ, ਇਸਲਾਮੀ ਨਹੀਂ। ਜਿਨਾਹ ਦੇ ਬਾਰੇ ਵੀ ਉਸ ਨੇ ਜਿਨਾਹ ਤੇ ਬੇਬੁਨਿਆਦ ਇਲਜ਼ਾਮਾਂ ਦਾ ਜ਼ਿਕਰ ਕੀਤਾ ਹੈ। ਹਕੀਕਤ ਹਰ ਹਾਲ 'ਚ ਹਕੀਕਤ ਹੈ, ਉਹ ਅਫਸਾਨਾ ਨਹੀਂ ਬਣ ਸਕਦੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿਨਾਹ ਬੜਾ ਖੁੱਲ੍ਹੇ ਦਿਮਾਗ ਦਾ ਆਦਮੀ ਸੀ। ਉਹ ਬੜਾ ਲਾਇਕ ਫਾਇਕ ਸੀ। ਉਹ ਇੱਕ ਜੀਨਸ ਫੇਸ, ਦੂਰ ਦਾ ਸੋਚਣ ਵਾਲਾ, ਆਕਬਤ ਅੰਦੇਸ਼ ਆਦਮੀ ਸੀ। ਉਸ 'ਚ ਖੂਬੀਆਂ ਦਾ ਸ਼ੁਮਾਰ ਨਹੀਂ ਹੋ ਸਕਦਾ। ਕਮਜ਼ੋਰੀਆਂ ਹਰ ਇੱਕ ਇਨਸਾਨ 'ਚ ਹਨ। ਕ੍ਰਿਕਟ ਬੇਕਾਰਾਂ ਦਾ ਸ਼ੁਗਲਾ ਹੈ। ਇੱਕ ਦਫਾ ਕਿਸੇ ਨੇ ਕ੍ਰਿਕਟ ਦਾ ਬਾਲ ਬੇਇੰਤਹਾ ਜ਼ੋਰ ਨਾਲ ਮਾਰਿਆ ਕਿ ਉਹ ਸਭ ਦੀਆਂ ਨਜ਼ਰਾਂ ਤੋਂ ਗਾਇਬ ਹੋ ਗਿਆ। ਇੱਕ ਸ਼ਖਸ ਦੀ ਨਜ਼ਰ ਉਸ ਤੇ ਜੰਮੀ ਰਹੀ। ਆਖਿਰ ਉਸਨੇ ਬਾਲ ਪਕੜ ਲਿਆ ਤੇ ਬਾਕੀ ਸਾਰੇ ਮੂੰਹ ਦੇਖਦੇ ਰਹਿ ਗਏ। ਜਿਨਾਹ ਉਹ ਸ਼ਖਸ ਸੀ ਜਿਸ ਦੀ ਨਜ਼ਰ ਅਸਮਾਨਾਂ ਦੀਆਂ ਤਹਿਆਂ ਦੇਖ ਲੈਂਦੀ ਸੀ। ਆਖਿਰ ਬਾਲ ਜਿਨਾਹ ਦੇ ਹੱਥ 'ਚ ਸੀ। ਇੱਕ ਜਗ੍ਹਾ ਤੇ ਕਾਫੀ ਦੇਰ ਹੋਈ ਮੈਂ ਪੜ੍ਹਿਆ ਸੀ ਕਿ ਜਿਨਾਹ ਇੰਗਲੈਂਡ 'ਚ ਰਹਿ ਕੇ ਸ਼ੇਕਸਪੀਅਰ ਦੇ ਡਰਾਮਿਆਂ ਨੂੰ ਖੇਡਣਾ ਚਾਹੁੰਦਾ ਸੀ, ਪਰ ਮੁਸਲਮਾਨਾਂ ਨੂੰ ਇਸ ਦੀ ਖਬਰ ਨਹੀਂ ਕਿ ਉਸ ਨੇ ਹਿੰਦੁਸਤਾਨ 'ਚ ਆ ਕੇ ਡਰਾਮਾ ਖੇਡਿਆ ਕਿ ਸ਼ੇਕਸਪੀਅਰ ਦੇ ਸਾਰੇ ਦੇ ਸਾਰੇ ਡਰਾਮੇ ਮਾਤ ਖਾ ਗਏ।
ਸਿਆਸਤਦਾਨਾਂ 'ਚ ਰਹਿ ਕੇ ਉਹ ਪਰਲੇ ਦਰਜੇ ਦਾ ਸਿਆਸਤਦਾਨ ਵੀ ਬਣ ਗਿਆ। ਸ਼ਾਹਾਨਾ ਜ਼ਿੰਦਗੀ ਵੀ ਬਸਰ ਕੀਤੀ। ਉਸਨੇ ਆਪਣੇ ਹਰੀਫਾਂ ਦੀ ਤੇ ਰਕੀਬਾਂ ਦੀ ਹਰ ਬਾਜ਼ੀ ਮਾਤ ਕੀਤੀ। ਜਿਨਾਹ ਦੁਨੀਆ ਦੀਆਂ ਬਿਹਤਰੀਨ ਸ਼ਖਸੀਅਤਾਂ ਚੋਂ ਇੱਕ ਸ਼ਖਸੀਅਤ ਸੀ। ਐਸਾ ਕਹਾਂ ਸੇ ਲਾਊਂ ਕਿ ਤੁਝ ਸਾ ਕਹੀਂ ਜਿਸੇ। ਕਤਲੇ-ਆਮ, ਵਹਿਸ਼ਤ, ਦਹਿਸ਼ਤ, ਦਰਿੰਦਗੀ ਦਾ ਕਾਫੀ ਹੱਦ ਤੱਕ ਜਿਨਾਹ ਹੀ ਜ਼ਿੰਮੇਦਾਰ ਹੈ। ਇਨਸਾਨੀਅਤ ਮਰ ਚੁੱਕੀ ਸੀ। ਲੁੱਟ ਮਾਰ ਵੀ ਖੂਬ ਹੋਈ। ਨਾਦਰਸ਼ਾਹੀ ਲੋਕ ਭੁੱਲ ਗਏ। ਅੰਮ੍ਰਿਤਸਰ 'ਚ ਇੱਕ ਪੰਡਤ ਜੀ ਸਨ। ਉਹ ਮੁਸਲਮਾਨਾਂ ਨੂੰ ਕਹਿੰਦੇ, ਸੁੱਲਿਆ ਨਮਾਜ਼ ਪੜ੍ਹ। ਜਦੋਂ ਨਮਾਜ਼ ਪੜ੍ਹਨ ਤੇ ਮਜਬੂਰ ਹੋ ਜਾਂਦਾ ਤੇ ਟਕੂਏ ਨਾਲ ਉਸ ਦੀ ਗਰਦਨ ਉਡਾ ਦਿੰਦੇ ਤੇ ਉਹ ਤੇ ਉਹਨਾਂ ਦੇ ਯਾਰ ਦੋਸਤ ਖੂਬ ਲੁਤਫ ਲੈਂਦੇ। ਇਸ ਨੂੰ ਸੈਡਿਸਟਿਕ ਕੁਆਲਿਟੀ ਕਹਿੰਦੇ ਹਨ, ਯਾਨੀ ਦੂਸਰੇ ਨੂੰ ਤੜਪਦੇ ਸਿਸਕਦੇ ਦੇਖ ਕੇ ਖੂਬ ਲੁਤਫ ਲੈਣਾ। ਇਹ ਵੀ ਇਨਸਾਨ ਦਾ ਇੱਕ ਪਹਿਲੂ ਹੈ। ਇੱਕ ਦਫਾ ਮੈਂ ਕਾਂਗੜੇ ਗਿਆ। ਇਹ ਪੰਡਤ ਬੜਾ ਸ਼ਰੀਫ ਆਦਮੀ ਸੀ, ਪਰ ਮੈਂ ਉਸ ਦੇ ਇਹ ਲਫ਼ਜ਼ ਸੁਣ ਕੇ ਹੈਰਾਨ ਹੋ ਗਿਆ ਕਿ ਉੱਨੀ ਸੌ ਸੰਤਾਲੀ 'ਚ ਬਾਹਮਣਾਂ ਨੇ ਬਹੁਤ ਅੱਛਾ ਕੰਮ ਕੀਤਾ ਸੀ ਕਿ ਮੁਸਲਮਾਨਾਂ ਦਾ ਖੂਬ ਕਤਲੇਆਮ ਕੀਤਾ ਸੀ। ਇਹ ਅੱਛਾ ਕੰਮ ਹੈ ਜਾਂ ਬੁਰਾ? ਉਸ ਪਿੰਡ 'ਚ ਇੱਕ ਆਮ ਦਾਸਤਾਨ ਸੁਣਾਈ ਜਾਂਦੀ ਹੈ ਕਿ ਇੱਕ ਆਦਮੀ ਇੱਕ ਮੁਸਲਮਾਨ ਔਰਤ ਨੂੰ ਅਗਵਾ ਕਰਕੇ ਲੈ ਆਇਆ। ਉਸ ਨੂੰ ਉਸ ਦੇ ਘਰ ਵਾਲਿਆਂ ਨੇ ਨਜ਼ਦੀਕ ਨਹੀਂ ਫਟਕਣ ਦਿੱਤਾ, ਕਿਉਂਕਿ ਇਹ ਔਰਤ ਬੇਹੱਦ ਖੂਬਸੂਰਤ ਹੋਣ ਦੇ ਬਾਵਜੂਦ ਮੁਸਲਮਾਨ ਸੀ ਤੇ ਹਿੰਦੂ ਮੁਸਲਮਾਨ 'ਚ ਹਰ ਪਹਿਲੂ ਤੋਂ ਬਹੁਤ ਦੂਰੀਆਂ ਹਨ। ਉਹ ਉਸ ਨੂੰ ਮੈਦਾਨ 'ਚ ਲੈ ਗਿਆ, ਖੂਬ ਸ਼ਰਾਬ ਪੀਤੀ ਤੇ ਇਸ ਬੇਰਹਿਮੀ ਨਾਲ ਉਸ ਦੇ ਟੁਕੜੇ-ਟੁਕੜੇ ਕੀਤੇ, ਖੁਦਾ ਪਨਾਹ। ਆਖਰ ਆਪ ਵੀ ਖੁਦਕੁਸ਼ੀ ਕਰ ਲਈ। ਇਨਸਾਨ ਕੀ ਹੈ? ਇਨਸਾਨ ਦੀ ਫਿਤਰਤ ਕੀ ਹੈ? ਇਹ ਵਹਿਸ਼ੀ ਵੀ ਹੈ, ਨਾਹਿਤ ਖੌਫਨਾਕ ਤੇ ਖਤਰਨਾਕ ਵੀ ਹੈ। ਪਰਲੇ ਦਰਜੇ ਦਾ ਬੁਜ਼ਦਿਲ ਵੀ ਹੈ, ਪਰਲੇ ਦਰਜੇ ਦਾ ਆਸ਼ਿਕ ਵੀ ਹੈ, ਸੰਤ ਵੀ ਹੈ, ਸ਼ੈਤਾਨ ਵੀ ਹੈ, ਸੂਫੀ ਵੀ ਹੈ ਤੇ ਖਬਰ ਨਹੀਂ ਇਸ ਨੇ ਕਿਹੜਾ ਪਹਿਲੂ ਬਦਲ ਕੇ ਕੀ ਹੋ ਜਾਣਾ ਹੈ। ਮੁਸਲਮਾਨਾਂ ਨੇ ਪਾਕਿਸਤਾਨ 'ਚ ਜ਼ੁਲਮ ਦੀ ਆਖਰੀ ਇੰਤਹਾ ਕਰ ਦਿੱਤੀ ਸੀ, ਪਰ ਉਸ ਵਕਤ ਖਵਾਜਾ ਇਫਤਖਾਰ ਨੇ ਅੱਖਾਂ ਤੇ ਪੱਟੀਆਂ ਬੰਨ੍ਹ ਲਈਆਂ ਸਨ ਜਾਂ ਸਿਰਫ ਉਹਨਾਂ ਨੂੰ ਇੱਕ ਅੱਖ ਨਾਲ ਦਿਖਾਈ ਦਿੰਦਾ ਸੀ।
ਮੈਂ ਬੱਸ 'ਚ ਬੈਠੇ ਇੱਕ ਸਿੱਖ ਨੂੰ ਰਾਤ ਦੇ ਇੱਕ ਵਜੇ ਚੀਖਾਂ ਮਾਰਦੇ ਨੂੰ ਸੁਣਿਆ ਹੈ ਕਿ ਸ਼ੇਖੂਪੁਰੇ 'ਚ ਹਜ਼ਾਰਾਂ ਸਿੱਖ ਇੱਕ ਰਾਤ 'ਚ ਕਤਲ ਕਰ ਦਿੱਤੇ ਗਏ ਹਨ। ਇੱਥੇ ਮੈਂ ਮੁਸਲਮਾਨਾਂ ਦੇ ਬੇਇੰਤਹਾ ਜ਼ੁਲਮਾਂ ਦੀਆਂ ਦਾਸਤਾਨਾਂ ਸੁਣੀਆਂ ਹਨ। ਮੈਂ ਇੱਕ ਸਿੱਖ ਦੇ ਗਲੇ ਵੱਲ ਬੜੀ ਦੇਰ ਤੱਕ ਦੇਖਦਾ ਰਿਹਾ। ਆਖਿਰ ਉਸਨੇ ਮੈਨੂੰ ਪੁੱਛ ਹੀ ਲਿਆ। ਮੈਂ ਕਿਹਾ, ਤੁਹਾਡੇ ਤੇ ਇੰਨਾ ਖਤਰਨਾਕ ਤੇ ਮੋਹਲਕ ਹਮਲਾ ਹੋਇਆ ਹੈ, ਤੁਸੀਂ ਬਚੇ ਕਿਸ ਤਰ੍ਹਾਂ ਹੋ? ਉਸ ਦੀ ਗਰਦਨ ਬੜੀ ਬੇਰਹਿਮੀ ਨਾਲ ਫਾੜ ਦਿੱਤੀ ਗਈ ਸੀ। ਉਸ ਦਾ ਬਚਣਾ ਨਾਮੁਮਕਿਨ ਸੀ। ਉਸ ਨੇ ਜਵਾਬ ਦਿੱਤਾ, ਇਹ ਸਾਰੀ ਕਾਰਵਾਈ ਪਾਕਿਸਤਾਨ 'ਚ ਹੋਈ ਸੀ। ਉਸ ਨੇ ਕਿਹਾ, ਮੈਨੂੰ ਮਾਰ ਕੇ ਖਤਮ ਕਰਕੇ ਮੌਤ ਦਾ ਸਰਟੀਫਿਕੇਟ ਦੇ ਗਏ ਸਨ। ਕਈ ਦਿਨ ਮੈਂ ਬੇਹੋਸ਼ੀ ਦੀ ਹਾਲਤ 'ਚ ਰਿਹਾ। ਕਈ ਦਿਨਾਂ ਬਾਅਦ ਹੋਸ਼ ਆਈ ਤੇ ਅੱਖ ਖੁੱਲ੍ਹੀ। ਮੈਂ ਦੇਖਿਆ ਕੁਝ ਮੁਸਲਮਾਨ ਜਾ ਰਹੇ ਸਨ ਤੇ ਮੈਂ ਫਿਰ ਲਹੂ ਲੁਹਾਨ ਹੋ ਕੇ ਬੇਹੋਸ਼ ਹੋ ਗਿਆ। ਜਦ ਹੋਸ਼ ਆਇਆ ਤੇ ਮੇਰੇ ਜਿਸਮ ਤੇ ਕੀੜੇ ਚੱਲ ਰਹੇ ਸਨ। ਮੇਰੇ ਕੁਝ ਪਿਆਰੇ ਦੋਸਤ ਮੁਸਲਮਾਨ ਆਏ, ਇਹਨਾਂ 'ਚ ਇੱਕ ਲੜਕੀ ਵੀ ਸੀ। ਉਹ ਮੈਨੂੰ ਰਾਤ ਦੇ ਹਨੇਰੇ 'ਚ ਘਰ ਲੈ ਗਏ ਤੇ ਮੇਰੀ ਬੜੀ ਖਿਦਮਤ ਕੀਤੀ। ਅੱਜ ਮੈਂ ਉਹਨਾਂ ਦੀ ਬਦੌਲਤ ਜ਼ਿੰਦਾ ਹਾਂ। ਕਈ ਸਿੱਖਾਂ ਨੇ ਮੈਨੂੰ ਆਪਣੇ ਜਿਸਮ ਦਿਖਾਏ, ਹੱਥ ਪੈਰ ਵੀ ਕੱਟੇ ਸਨ। ਉਹ ਆਪਣੇ ਆਪ ਨੂੰ ਜ਼ਿੰਦਾ ਸ਼ਹੀਦ ਕਹਿੰਦੇ ਸਨ। ਇੱਕ ਸਿੱਖ ਮੈਂ ਦੇਖਿਆ, ਉਸ ਦੇ ਸਾਰੇ ਦੇ ਸਾਰੇ ਰਿਸ਼ਤੇਦਾਰ ਮਾਰੇ ਗਏ ਸਨ। ਉਹ ਆਪ ਇਕੱਲਾ ਹੀ ਸੀ ਤੇ ਪਾਗਲਾਂ ਜੈਸੀਆਂ ਹਰਕਤਾਂ ਕਰਦਾ ਸੀ। ਸ਼ਰੇ ਬਾਜ਼ਾਰ ਉਹ ਨੰਗਾ ਹੋ ਜਾਂਦਾ ਸੀ ਤੇ ਉਸ ਨੂੰ ਖਬਰ ਹੀ ਨਹੀਂ ਸੀ ਕਿ ਉਹ ਕੀ ਕਰ ਰਿਹਾ ਹੈ। ਕੀ ਇਹ ਖਵਾਜਾ ਇਫਤਖਾਰ ਦੇ ਪਾਕਿਸਤਾਨ 'ਚ ਦਿੱਤੇ ਇਨਾਮ ਤੇ ਤਮਗੇ ਨਹੀਂ? ਕੀ ਉਹ ਜ਼ਿੰਦਾ ਹਕੀਕਤਾਂ ਤੋਂ ਇਨਕਾਰ ਕਰ ਸਕਦਾ ਹੈ? ਸ਼ਾਇਦ ਇਸ ਖਵਾਜਾ ਇਫਤਖਾਰ ਨੇ ਵੀ ਆਪਣੀ ਬਦਖਸਲਤੀ ਦਾ ਪਹਿਲੂ ਖੂਬ ਜੀ ਭਰ ਕੇ ਦਿਖਾਇਆ ਹੋਵੇਗਾ। ਇਹ ਸ਼ਕਲ ਸੂਰਤ ਤੋਂ ਕੋਈ ਪਾਕ ਸੀਰਤ ਤੇ ਨੇਕ ਦਿਲ ਦਾ ਦਿਖਾਈ ਨਹੀਂ ਦੇ ਰਿਹਾ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।